ਬਹੁਤ ਸਾਰੇ ਲੋਕਾਂ ਨੂੰ ਤਾਂ ਆਪਣੇ ਰਾਈਟ ਪਤਾ ਹੀ ਨਹੀਂ ਹੈਗਾ। ਥਾਣੇ ਜਾਂਦੇ ਆ ਰਿਪੋਰਟ ਕਰਵਾਉਣ ਦੇ ਵਾਸਤੇ, ਪਰ ਪੁਲਿਸ ਵਾਲੇ ਸੁਣਦੇ ਨਹੀਂ। ਵਿਚਾਰੇ ਪਰੇਸ਼ਾਨ ਹੋ ਕੇ ਘਰ ਵਾਪਸ ਆ ਜਾਂਦੇ ਵੀ ਕਰੀਏ ਤਾਂ ਅਸੀਂ ਕਰੀਏ ਕੀ, ਕਿ ਪੁਲਿਸ ਵਾਲੇ ਤਾਂ ਸਾਨੂੰ ਰਾਹ ਸਿਰਾ ਕੋਈ ਫੜਾਉਂਦੇ ਹੀ ਨਹੀਂ ਪਏ ਕਿ ਤੁਸੀਂ ਕਰਨਾ ਕੀ ਹੈ। ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ। ਤੁਸੀਂ ਇੱਕ ਆਰਟੀਆਈ ਫਾਈਲ ਕਰ ਦੇਣੀ ਆ। ਉਸ ਫਾਰਮ ਦੀ ਕੀਮਤ ਹੈਗੀ ਹੈ ਸਿਰਫ ਦਸ ਰੁਪਏ ਤੇ ਆਰਟੀਆਈ ਦਾ ਮਤਲਬ ਹੈਗਾ ਵਾ ਰਾਈਟ ਟੂ ਇਨਫੋਰਮ। ਤੁਹਾਨੂੰ ਫਿਰ ਥਾਣੇ ਜਾਣ ਦੀ ਦੁਬਾਰਾ ਲੋੜ ਨਹੀਂ ਪਊਗੀ। ਪੁਲਿਸ ਵਾਲੇ ਖੁਦ ਤੁਹਾਡੇ ਕੇਸ ਦੀ ਇਨਵੈਸਟੀਗੇਸ਼ਨ ਕਰਨਗੇ ਤੇ ਛੋਟੀ ਛੋਟੀ ਗੱਲ ਨੂੰ ਤੁਹਾਨੂੰ ਦੱਸਣਗੇ ਫੋਨ ਕਰਕੇ ਤੇ ਤੁਹਾਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਹੋਣ ਦੇਣਗੇ, ਕਿਉਂਕਿ ਪੁਲਿਸ ਵਾਲਿਆਂ ਨੂੰ ਵੀ ਪਤਾ ਵਾ ਕਿ ਜਿਹੜੀ ਤੁਸੀਂ ਆਰਟੀਆਈ ਫਾਈਲ ਕੀਤੀ ਹੈ ਨਾ, ਹੁਣ ਜਿਹੜਾ ਸਾਡਾ ਜਵਾਬ ਆ ਇਹ ਤਾਂ ਅਸੀਂ ਤੁਹਾਨੂੰ ਨਹੀਂ ਦੇਣਾਗਾ, ਜਿਹੜੇ ਸਾਡੇ ਉੱਪਰ ਬੈਠੇ ਆ, ਉੱਚ ਅਧਿਕਾਰੀ ਦੇ ਅਫਸਰ ਬੈਠੇ ਆ, ਵੀ ਸਾਡਾ ਸਵਾਲ ਜਵਾਬ ਹੁਣ ਉਹਨਾਂ ਦੇ ਨਾਲ ਹੋਣਗੇ, ਕਿਉਂਕਿ ਤੁਸੀਂ ਜਿਹੜੀ ਆਰਟੀਆਈ ਲਗਾਈ ਸੀ ਇਹ ਉਹਦੀ ਪਾਵਰ ਆ ਜੀ। ਇਹ ਗੱਲ ਦਾ ਬਹੁਤ ਘੱਟ ਲੋਕਾਂ ਨੂੰ ਪਤਾ। ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ। ਜਿਹੜੇ ਭੈਣ ਭਰਾ ਦੁਖੀ ਹੋ ਜਾਂਦੇ ਆ, ਸੋ ਕਿਰਪਾ ਕਰਕੇ ਆਰਟੀਆਈ ਫਾਈਲ ਕਰ ਦਿਆ ਕਰੋ ਤੇ ਤੁਹਾਨੂੰ ਘਰ ਬੈਠੇ ਫਿਰ ਖੱਜਲ ਖੁਆਰੀ ਵੀ ਕੋਈ ਨਹੀਂ ਤੇ ਘਰ ਬੈਠੇ ਤੁਹਾਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਲੱਗਦਾ ਰਹੇਗਾ। ਧੰਨਵਾਦ ਜੀ।